Sarbjit sangrurvi ਦੀ ਰਚਨਾ। ਸਾਰਾ ਦਿਨ ਸਾਈਕਲ ਭਜਾਈ ਰੱਖਦਾ, ਸਾਰਾ ਦਿਨ ਸਾਈਕਲ ਭਜਾਈ ਰੱਖਦਾ, ਨਿੱਤ ਨਵਾਂ ਪੰਗਾ ਗਿੱਟੇ ਪਾਈ ਰੱਖਦਾ, ਨਿੱਤ ਨਵਾਂ ਪੰਗਾ ਗਿੱਟੇ ਪਾਈ ਰੱਖਦਾ। ਡਰਦਾ ਨਾ ਉਹ ਕਿਤੇ ਕਰਨੋਂ ਲੜਾਈ, ਡਰਦਾ ਨਾ ਉਹ ਕਿਤੇ ਕਰਨੋਂ ਲੜਾਈ, ਹੋ ਗਏ ਮੁਕੱਦਮੇ ਭਾਰੇ, ਹੋ ਗਏ ਮੁਕੱਦਮੇ ਭਾਰੇ। ਸਾਰਾ ਦਿਨ ਸੰਗਰੂਰ ਵੀ ਰਹਿੰਦਾ ਪਾਉਂਦਾ ਭੰਗੜੇ, ਸਾਰਾ ਦਿਨ ਸੰਗਰੂਰ ਵੀ ਰਹਿੰਦਾ ਪਾਉਂਦਾ ਭੰਗੜੇ, ਤੈਨੂੰ ਦੇਖ ਦੇਖ ਮੁਟਿਆਰੇ। ਸਾਰਾ ਦਿਨ ਸੰਗਰੂਰ ਵੀ ਰਹਿੰਦਾ ਪਾਉਂਦੇ ਭੰਗੜੇ, ਇਹਨੂੰ ਦੇਖ ਦੇਖ ਮੁਟਿਆਰੇ। ਸਾਰਾ ਦਿਨ ਸਾਈਕਲ ਭਜਾਈ ਰੱਖਦਾ, ਨਿੱਤ ਨਵਾਂ ਪੰਗਾ ਗਿੱਟੇ ਪਾਈ ਰੱਖਦਾ। ਸਾਰਾ ਦਿਨ ਸਾਈਕਲ ਭਜਾਈ ਰੱਖਦਾ, ਨਿੱਤ ਨਵਾਂ ਪੰਗਾ।